Punjabi Truck Driver ਦੀ ਹਰ ਪਾਸਿਓਂ ਸਿਫਤ ਕੀਤੀ ਜਾ ਰਹੀ ਹੈ। ਸਿਫਤ ਕਰਨੀ ਵੀ ਬਣਦੀ ਹੈ, ਕਿਉਂਕਿ ਉਸ ਦੇ ਵੱਲੋਂ ਕੰਮ ਹੀ ਬਹੁਤ ਚੰਗਾ ਕੀਤਾ ਗਿਆ ਹੈ। ਦੱਸ ਦਈਏ ਕਿ ਦਲਜੀਤ ਸੋਹੀ, ਜੋ ਕਿ ਟਰੱਕ ਡਰਾਈਵਰ ਹੈ, ਕੈਲਗਰੀ ਦੇ ਵਿੱਚ ਰਹਿੰਦਾ ਹੈ, ਉਸ ਦੇ ਵੱਲੋਂ ਇੱਕ ਔਰਤ ਦਾ ਪਰਸ ਮੋੜਨ ਦੇ ਲਈ 3 ਘੰਟੇ ਤੱਕ ਦਾ ਟਰੱਕ ਦੇ ਵਿੱਚ ਸਫ਼ਰ ਕੀਤਾ ਗਿਆ। 3 ਘੰਟੇ ਸਫ਼ਰ ਕਰਨ ਤੋਂ ਬਾਅਦ ਉਸ ਦੇ ਵੱਲੋਂ ਔਰਤ ਦਾ ਪਰਸ ਉਸੇ ਤਰ੍ਹਾਂ ਹੀ ਸਹੀ ਸਲਾਮਤ ਵਾਪਸ ਕਰ ਦਿੱਤਾ ਗਿਆ, ਜਿਸ ਕਾਰਨ ਉਸ ਦੀ ਹਰ ਪਾਸਿਓਂ ਸ਼ਲਾਘਾ ਕੀਤੀ ਜਾ ਰਹੀ ਹੈ। ਪੂਰੀ ਜਾਣਕਾਰੀ ਇਸ ਖਬਰ ਦੇ ਵਿੱਚ ਦੱਸਦੇ ਹਾਂ। ਖਬਰ ਇੱਕ ਪੰਜਾਬੀ ਟਰੱਕ ਡਰਾਈਵਰ ਦੀ ਹੈ, ਜਿਸ ਨੇ ਬਹੁਤ ਹੀ ਚੰਗਾ ਕੰਮ ਕੀਤਾ ਹੈ, ਜਿਸ ਕਾਰਨ ਉਸ ਦੀ ਹਰ ਪਾਸਿਓਂ ਤਾਰੀਫ ਹੋ ਰਹੀ ਹੈ। 34 ਸਾਲਾ ਦਲਜੀਤ ਸੋਹੀ ਕੈਲਗਰੀ ਵਿੱਚ ਰਹਿੰਦਾ ਹੈ ਅਤੇ ਇੱਕ ਐਬਟਸਫੋਰਡ ਆਧਾਰਿਤ ਟਰੱਕ ਕੰਪਨੀ ਵਿੱਚ AAA transport ਲਈ ਟਰੱਕ ਚਲਾਉਂਦਾ ਹੈ। ਇਹ ਕੰਪਨੀ ਪੱਛਮੀ Canada ਵਿੱਚ ਲੰਬੀ ਦੂਰੀ ਦੇ ਰੂਟਾਂ ਵਿੱਚ ਮਾਹਰ ਹੈ। ਦਰਅਸਲ ਕੈਲਗਰੀ ਤੋਂ ਐਬਟਸਫੋਰਡ ਦੀ ਯਾਤਰਾ ਦੌਰਾਨ ਦਲਜੀਤ ਸੋਹੀ ਨੇ BC ਦੇ ਕੁਟੇਨੇ ਖੇਤਰ ਦੇ ਇੱਕ ਕਸਬੇ ਗੋਲਡਨ ਵਿੱਚ ਇੱਕ ਸੰਖੇਪ ਕਾਫੀ ਸਟਾਪ ਕੀਤਾ। ਜਦੋਂ ਉਹ ਆਪਣੇ ਟਰੱਕ ਵੱਲ ਵਾਪਸ ਜਾ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਪਾਰਕਿੰਗ ਵਿੱਚ ਇੱਕ ਔਰਤ ਦਾ ਪਰਸ ਡਿੱਗ ਗਿਆ ਹੈ, ਜਿਸ ਦਾ ਉਸ ਔਰਤ ਨੂੰ ਪਤਾ ਨਹੀਂ ਲੱਗਿਆ। ਇਹ ਦੇਖਦੇ ਹੀ ਦਲਜੀਤ ਸੋਹੀ ਤੁਰੰਤ ਮਦਦ ਲਈ ਅੱਗੇ ਆਇਆ। ਸੋਹੀ ਨੇ ਤੁਰੰਤ ਉਸ ਔਰਤ ਦਾ ਪਰਸ ਚੁੱਕਿਆ, ਕਿਉਂਕਿ ਉਸ ਨੂੰ ਉਮੀਦ ਸੀ ਕਿ ਪਰਸ ਵਿੱਚ ਫੋਨ ਜ਼ਰੂਰ ਹੋਵੇਗਾ, ਪਰ ਪਰਸ ਵਿੱਚ ਫੋਨ ਦੀ ਬਜਾਏ ਪੈਸੇ, ਆਈਡੀ, ਦਸਤਾਵੇਜ਼ ਅਤੇ ਇੱਕ ਸੋਨੇ ਦੀ ਚੇਨ ਸੀ। ਬਿਨਾਂ ਕਿਸੇ ਸੰਪਰਕ ਦੇ ਸੋਹੀ ਨੇ ਪਰਸ ਵਾਪਸ ਕਰਨ ਦੀ ਉਮੀਦ ਵਿੱਚ ਉਸ ਦਾ ਪਿੱਛਾ ਕਰਨ ਦਾ ਫੈਸਲਾ ਕੀਤਾ। ਦੱਸ ਦਈਏ ਕਿ ਸੋਹੀ ਨੇ ਉਸ ਔਰਤ ਦਾ 3 ਘੰਟੇ ਤੱਕ ਪਿੱਛਾ ਕੀਤਾ। ਉਹ ਔਰਤ ਆਪਣੇ ਪਰਿਵਾਰ ਨੂੰ ਮਿਲਣ ਲਈ ਸੈਲਮਨ ਆਰਮ ਜਾ ਰਹੀ ਸੀ। ਔਰਤ ਨੇ ਦੇਖ ਲਿਆ ਸੀ ਕਿ ਇੱਕ ਟਰੱਕ ਉਸ ਦਾ ਪਿੱਛਾ ਕਰ ਰਿਹਾ ਹੈ, ਪਰ ਉਹ ਸਥਿਤੀ ਤੋਂ ਅਣਜਾਣ ਸੀ ਅਤੇ ਇੱਕ ਟਰੱਕ ਨੂੰ ਉਸ ਦੇ ਮਗਰ ਆਉਂਦਿਆਂ ਦੇਖ ਕੇ ਉਹ ਚਿੰਤਿਤ ਹੋ ਗਈ ਸੀ। ਸੋਹੀ ਨੇ ਉਸ ਔਰਤ ਨੂੰ ਕਈ ਹਿੰਟ ਦੇਣ ਦੀ ਵੀ ਕੋਸ਼ਿਸ਼ ਕੀਤੀ, ਪਰ ਔਰਤ ਸਮਝ ਨਹੀਂ ਪਾਈ। ਆਖਰਕਾਰ ਜਦੋਂ ਉਹ ਔਰਤ ਸਿਕਾਮੋਸ ਦੇ ਇੱਕ ਗੈਸ ਸਟੇਸ਼ਨ ਤੇ ਰੁਕੀ, ਸੋਹੀ ਨੇ ਉਸ ਕੋਲ ਪਹੁੰਚ ਕੇ ਪਰਸ ਵਾਪਸ ਕਰ ਦਿੱਤਾ। ਸ਼ੁਕਰਗੁਜ਼ਾਰ ਹੋ ਕੇ ਔਰਤ ਨੇ ਉਸ ਨੂੰ $500 ਨਕਦ ਇਨਾਮ ਦੀ ਪੇਸ਼ਕਸ਼ ਕੀਤੀ, ਪਰ ਸੋਹੀ ਨੇ ਇਨਕਾਰ ਕਰ ਦਿੱਤਾ। ਸੋਹੀ ਨੇ ਉਸ ਔਰਤ ਨੂੰ ਆਪਣਾ ਨਾਮ ਵੀ ਨਹੀਂ ਦੱਸਿਆ, ਪਰ ਔਰਤ ਨੇ ਟਰੱਕ ਤੇ ਟ੍ਰੇਲਰ ਨੰਬਰ ਦੀ ਵਰਤੋਂ ਕਰਕੇ ਉਸ ਨੂੰ ਟਰੈਕ ਕੀਤਾ ਅਤੇ AAA transport ਤੇ ਪਹੁੰਚ ਗਈ। ਉਸ ਔਰਤ ਨੇ ਸੋਹੀ ਨੂੰ ਧੰਨਵਾਦ ਪ੍ਰਗਟ ਕਰਨ ਲਈ ਇੱਕ ਆਈਫੋਨ ਅਤੇ ਇੱਕ ਨੋਟ ਭੇਜਿਆ। AAA transport ਦੇ ਸੁਰੱਖਿਆ ਅਤੇ ਪਾਲਣਾ ਸੁਪਰਵਾਈਜ਼ਰ ਪਲਵਿੰਦਰ ਸਿੰਘ ਨੇ ਕਿਹਾ ਕਿ ਦਲਜੀਤ ਸੋਹੀ ਨੇ ਜੋ ਕੀਤਾ, ਉਸ ਤੋਂ ਹਰ ਕੋਈ ਬਹੁਤ ਹੀ ਖੁਸ਼ ਹੈ। ਸੋਹੀ, ਜੋ ਕਿ 2021 ਤੋਂ ਕੰਪਨੀ ਦੇ ਨਾਲ ਹੈ, ਨੇ ਕੰਮ ਤੇ ਕਿਸੇ ਨੂੰ ਵੀ ਨਹੀਂ ਦੱਸਿਆ ਕਿ ਕੀ ਹੋਇਆ ਹੈ। ਇੱਥੋਂ ਤੱਕ ਕਿ ਉਸ ਦੇ ਪਰਿਵਾਰ ਨੂੰ ਵੀ ਉਸ ਨੇ ਇਸ ਬਾਰੇ ਕੁਝ ਨਹੀਂ ਦੱਸਿਆ ਸੀ। AAA transport ਦੇ HR manager Harpreet Sabharwal ਨੇ ਸੋਹੀ ਦੀ ਨਿਮਰਤਾ ਦੀ ਸ਼ਲਾਘਾ ਕੀਤੀ। ਕੰਪਨੀ ਨੇ ਬਾਅਦ ਵਿੱਚ ਸੋਹੀ ਦੇ ਇਸ ਨੇਕ ਕੰਮ ਦੀ ਸ਼ਲਾਘਾ ਕਰਨ ਲਈ ਆਪਣੇ ਐਬਟਸਫੋਰਡ ਦਫ਼ਤਰ ਵਿੱਚ ਇੱਕ ਹੈਰਾਨੀਜਨਕ ਸਮਾਗਮ ਦਾ ਆਯੋਜਨ ਕੀਤਾ।
ਦੱਸ ਦਈਏ ਕਿ ਹੁਣ ਦਲਜੀਤ ਸੋਹੀ ਨੂੰ ਟਰੱਕ ਲੋਡ ਕੈਰੀਅਰਸ ਐਸੋਸੀਏਸ਼ਨ ਦੇ ਹਾਈਵੇ ਐਂਜਲ ਅਵਾਰਡ ਨਾਲ ਨਾਮਜ਼ਦ ਕੀਤਾ ਗਿਆ ਹੈ। ਐਸੋਸੀਏਸ਼ਨ ਦੇ ਅਨੁਸਾਰ ਪ੍ਰੋਗਰਾਮ 1997 ਤੋਂ ਨੌਕਰੀ ਤੇ ਹੁੰਦੇ ਹੋਏ ਨਿਰਸਵਾਰਥ ਦੂਜਿਆਂ ਦੀ ਮਦਦ ਕਰਨ ਵਾਲੇ ਡਰਾਈਵਰਾਂ ਨੂੰ ਮਾਨਤਾ ਦੇ ਰਿਹਾ ਹੈ। ਸੋਹੀ ਦਾ ਕਹਿਣਾ ਹੈ ਕਿ ਉਸਨੇ ਪ੍ਰਸ਼ੰਸਾ ਲਈ ਕੋਈ ਮਦਦ ਨਹੀਂ ਕੀਤੀ, ਪਰ ਮਾਨਤਾ ਪ੍ਰਾਪਤ ਕਰਕੇ ਉਸ ਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। Bureau report, Hamdard TV.